ਬਾਕੀ ਬੱਚੇ ਜਿਹੜੇ ਪੱਗ ਨਹੀਂ ਬੰਨਦੇ ਉਹਨਾਂ ਨੂੰ ਕੀ ਕਹੋਗੇ ਪੱਗ ਬੰਨ੍ਹਾ ਕਰੋ ਪੱਗ ਸੋਹਣੀ ਲੱਗਦੀ ਹੈ ਘਰ ਦੇ ਵਿੱਚ ਆਪਣੇ ਦਾਦੂ ਨੂੰ ਦੇਖਦਾ ਸੀ ਪਾਪਾ ਨੂੰ ਦੇਖਦਾ ਸੀਗਾ ਪੱਗ ਬੰਨਦੇ ਚਾਚੂ ਵੀਰੇ ਦੁਮਾਲਾ ਬੰਨਦੇ ਹੈਗੇ ਉਹਨਾਂ ਨੂੰ ਦੇਖਦਾ ਫਿਰ ਇਹਨੂੰ ਵੀ ਆਇਆ ਸ਼ੌਂਕ ਮੈਂ ਵੀ ਬੰਨਣੀ ਹੈਗੀ ਇਹਨੇ 3 ਇਅਰਸ ਤੋਂ ਸਟਾਰਟ ਕਰਤੀ ਸੀ ਪੱਗ ਬੰਨਣੀ ਬਈ ਬੇਸਿਕਲੀ ਮੈਂ ਬਿਆਸਤਵਾਈ ਆ ਉੱਥੇ ਇੰਨੇ ਸਰਦਾਰ ਫੈਮਿਲੀਜ਼ ਬਹੁਤ ਘਟਨੇ ਉੱਥੇ ਨਹੀਂ ਨੇ ਸਾਰਾ ਉੱਥੇ ਰਾਧਾ ਸੁਆਮੀ ਵਗੈਰਾ ਸਭ ਉਹਨਾਂ ਨੂੰ ਬੰਨਦੇ ਹੈਗੇ ਉੱਥੇ ਇਕੱਲਾ ਹੀ ਹੈ ਵੈਸੇ ਉਹ ਕਿਸ਼ਨਲੀ ਹੈ ਉੱਥੇ ਪੱਗ ਬੰਦਾ ਹੈਗਾ ਜਿਹੜਾ ਬ ਅੱਜ ਜਿੱਥੇ ਇੱਕ ਪਾਸੇ ਸਾਨੂੰ ਜਿਹੜੇ ਨੌਜਵਾਨ ਨੇ ਪੰਜਾਬੀ ਨੇ ਉਹਨਾਂ ਨੂੰ ਵੱਡਿਆਂ ਨੂੰ ਵੀ ਕਹਿਣਾ ਪੈਂਦਾ ਹੈ ਕਿ ਪੱਗਾਂ ਬੰਨ੍ਹਿਆ ਕਰੋ ਤੁਸੀਂ ਟੋਪੀਆਂ ਨਾ ਪਾਇਆ ਕਰੋ ਉੱਥੇ ਹੀ ਦੂਜੇ ਪਾਸੇ ਅੱਜ ਤੁਹਾਨੂੰ ਇੱਕ ਅਜਿਹੇ ਬੱਚੇ ਨਾਲ ਮਿਲਵਾ ਰਹੇ ਹਾਂ ਜਿਹੜਾ ਕਿ ਇੰਨੀ ਛੋਟੀ ਉਮਰ ਦੇ ਵਿੱਚ ਵੀ ਪੱਗ ਨਾਲ ਇੰਨਾ ਪਿਆਰ ਹੈ ਕਿ ਆਪ ਆਪਣੇ ਹੱਥੀਂ ਪੱਗ ਪੂਣੀ ਵੀ ਕਰਦਾ ਹੈ ਪੱਗ ਵੀ ਬੰਨ ਲੈਂਦਾ ਹੈ ਤੇ ਇੰਨੀ ਸੋਹਣੀ ਪੱਗ ਬੰਨਦਾ ਹੈ ਪੰਜਾਬੀ ਇੰਨੀ ਵਧੀਆ ਬੋਲਦਾ ਹੈ ਤੁਸੀਂ ਕੁਝ ਜਿਹੜਾ ਹੁਣੇ ਹਾਈਲਾਈਟਸ ਦੇ ਵਿੱਚ ਦੇਖਿਆ ਹੋਵੇਗਾ ਤੇ ਹੁਣ ਤੁਹਾਨੂੰ ਉਸ ਬੱਚੇ ਨਾਲ ਗੱਲਬਾਤ ਕਰਵਾਈ ਹੈ ਤੇ ਉਸ ਤੋਂ ਬਾਅਦ ਉਹਦੇ ਮਦਰ ਦੇ ਨਾਲ ਗੱਲਬਾਤ ਕਰਦੇ ਹਾਂ ਕਿ ਇੰਨੇ ਛੋਟੇ ਬੱਚੇ ਨੂੰ ਪੱਗ ਨਾਲ ਕਿਦਾਂ ਪਿਆਰ ਪਿਆ ਆਮ ਦੇਖਿਆ ਜਾਵੇ ਤਾਂ ਸਾਡੇ ਘਰਾਂ ਦੇ ਵਿੱਚ ਅੱਜ ਜਿਹੜਾ ਹੈ ਕਿਉਂਕਿ ਬੱਚੇ ਜਿਹੜੇ ਹੁੰਦੇ ਨੇ ਛੋਟੇ ਉਹ ਕਾਰਟੂਨ ਦੇਖਣ ਤੋਂ ਹੀ ਨਹੀਂ ਵੇਲ ਹੁੰਦੀ ਉਹਨਾਂ ਨੂੰ ਉਹਨਾਂ ਨੂੰ ਮੋਬਾਈਲ ਤੋਂ ਹੀ ਨਹੀਂ ਫੁਰਸਤ ਮਿਲਦੀ ਪਰ ਇਸ ਉਮਰ ਦੇ ਵਿੱਚ ਬੱਚਾ ਪੱਗ ਬਨ ਰਿਹਾ ਮਿਲਦੀ ਹੈ ਜੀ ਉਹਨਾਂ ਦੇ ਮਾਤਾ ਜੀ ਨਾਲ ਸਵਾਗਤ ਹੈ ਜੀ ਸਤਿ ਸ਼੍ਰੀ ਅਕਾਲ ਜੀ ਸਤਿ ਸ਼੍ਰੀ ਅਕਾਲ ਜੀ ਮੈਮ ਕਿੰਨੀ ਏਜ ਆ ਬੱਚੇ 5 ਇਅਰਸ ਦੇ ਵਿੱਚ ਇੰਨੀ ਸੋਹਣੀ ਪੱਗ ਬਨ ਰਹੀ ਐ ਸਭ ਤੋਂ ਪਹਿਲਾਂ ਤਾਂ ਪੁੱਛਣਾ ਚਾਹਾਂਗੇ ਕਿ ਇਹਨੂੰ ਇੰਨਾ ਪਿਆਰ ਕਿੱਥੋਂ ਪਿਆ ਪੱਗ ਦੇਣਾ ਘਰ ਦੇ ਵਿੱਚ ਆਪਣੇ ਦਾਦੂ ਨੂੰ ਦੇਖਦਾ ਸੀ ਪਾਪਾ ਨੂੰ ਦੇਖਦਾ ਸੀਗਾ ਪੱਗ ਬੰਦਦੇ ਆ ਚਾਚੂ ਵੀ ਤੇ ਦੁਮਾਲਾ ਬੰਦਦੇ ਹੈਗੇ ਉਹਨਾਂ ਨੂੰ ਦੇਖਦਾ ਫਿਰ ਇਹਨੂੰ ਵੀ ਆਇਆ ਸ਼ੌਂਕ ਮੈਂ ਵੀ ਬੰਨਣੀ ਹੈਗੀ ਇਹਨੇ 3 ਇਅਰਸ ਤੋਂ ਸਟਾਰਟ ਕਰਤੀ ਸੀ ਪੱਗ ਬੰਨਣੀ ਤਾਂ ਮਤਲਬ 3 ਸਾਲ ਦਾ ਬੱਚਾ ਜਿਹੜਾ ਹੈ ਜਿਹੜਾ ਹਜੇ ਕਲੀਅਰ ਵਰਡਸ ਵੀ ਨਹੀਂ ਬੋਲਦਾ ਜਾਂ ਜਿਹੜਾ ਹਜੇ ਜਿਹਨੂੰ ਪਛਾਣ ਨਹੀਂ ਪ੍ਰੋਪਰ ਹੁੰਦੀ ਉਹ ਬੱਚਾ ਪੱਗ ਬੰਨਣ ਲੱਗ ਗਿਆ ਤੇ ਬਿਲਕੁਲ ਇਹਨੂੰ ਸ਼ੌਂਗ ਸੀਗਾ ਛੋਟੇ ਦਸਤਾਰਾਂ ਲੈ ਕੇ ਇਹਨੇ ਬੰਨਣਾ ਸ਼ੁਰੂ ਕਰ ਦਿੱਤੇ ਸੀ ਆਪਣੇ ਆਪ ਹੀ ਫਿਰ ਹੌਲੀ ਹੌਲੀ ਓਕੇਸ਼ਨਲੀ ਵੀ ਇਹਨੇ ਟਰਬਨ ਹੀ ਬੰਨ ਕੇ ਜਾਣੀ ਜਿੱਥੇ ਵੀ ਜਾਣਾ ਇਹਨੇ ਪਟਕੇ ਨਾਲ ਨਹੀਂ ਜਾਣਾ ਹੁੰਦਾ ਮੈਂ ਪੱਕ ਬਨ ਕੇ ਹੀ ਜਾਵਾਂਗਾ ਆਪਣੇ ਚਾਚੂ ਨੂੰ ਉਠਾਣਾ ਸਵੇਰੇ ਮੈਨੂੰ ਪੱਕ ਬਨੋ ਤਾਂ ਮੈਂ ਜਾਣਾ ਫੰਕਸ਼ਨ ਤੇ ਤੇ ਹੌਲੀ ਹੌਲੀ ਫਿਰ ਇਥੇ ਮੈਂ ਲੁਧਿਆਣੇ ਆਈ ਫਿਰ ਮੈਨੂੰ ਜੱਸੀ ਭਾਜੀ ਤੋਂ ਪਤਾ ਲੱਗਿਆ ਫਿਰ ਮੈਂ ਕਿ ਹੱਥ ਸਾਫ਼ ਕਰਨ ਲਈ ਉਹਨਾਂ ਕੋਲ ਲਗਾਇਆ ਹੁਣ ਤੁਹਾਡੇ ਸਾਹਮਣੇ ਕਿੰਨੀ ਅੱਛੀ ਪੱਕ ਬਨ ਰਿਹਾ ਹਾਂ अच्छा ਜਿਹੜੇ ਛੋਟੇ ਬੱਚੇ ਇਦਾਂ ਦੀ ਈਜ਼ੀ ਦੇ ਨਾਲ ਦੇ ਹੋਰ ਫਰੈਂਡਸ ਹੁੰਦੇ ਨੇ ਜਿਹੜੇ ਉਹ ਵੀ ਦੇਖ ਕੇ ਕਹਿੰਦੇ ਹੋਣਗੇ ਵੀ ਇਹ ਸਪੱਗ ਬਨ ਰਿਹਾ ਸਾਨੂੰ ਵੀ ਪੱਗ ਬਨਣੀ ਹੈ ਅਸੀਂ ਵੀ ਸਿੱਖਣਾ ਹੈ ਇਦਾਂ ਹੁੰਦਾ ਪ੍ਰਭਾਵ ਪੈਂਦਾ ਨਹੀਂ ਬੇਸਿਕਲੀ ਮੈਂ ਬਿਆਸਤਵਾਂਈ ਆ ਉੱਥੇ ਇਹਨੇ ਸਰਦਾਰ ਫੈਮਿਲੀਜ਼ ਬਹੁਤ ਘੱਟ ਨੇ ਉੱਥੇ ਨਹੀਂ ਨੇ ਸਾਰਾ ਉੱਥੇ ਰਾਧਾ ਸੁਆਮੀ ਵਗੈਰਾ ਸਭ ਉਹਨਾਂ ਨੂੰ ਮੰंदे ਹੈਗੇ ਆ ਉੱਥੇ ਇਕੱਲਾ ਹੀ ਐ ਵੈਸੇ ਉਹ ਅਖਿਨਲੀ ਇਹ ਉੱਥੇ ਪੱਗ ਬੰਦਾ ਹੈਗਾ ਜਿਹੜਾ ਬੱਚਿਆਂ ਦੇ ਵਿੱਚ ਪਰ ਇਹ ਬੇਬੀ ਇਕ ਆਪਣੇ ਆਪ ਦੇ ਵਿੱਚ ਮਿਸਾਲ ਹੈ ਕਿ ਇਸ ਇੰਨੀ ਛੋਟੀ ਉਮਰ ਚ ਆਪ ਪੱਗ ਬਨ ਰਿਹਾ ਜਿੱਥੇ ਆਸੇ ਪਾਸੇ ਕੋਈ ਹੋਰ ਸਰਦਾਰ ਫੈਮਲੀਆਂ ਨਹੀਂ ਹੈਗੀਆਂ ਉੱਥੇ ਵੀ ਕੱਲਾ ਬੱਚਾ ਜਿਹੜਾ ਹੈ ਉਹ ਮਤਲਬ ਸਿੱਖੀ ਦੀ ਜਿਹੜੀ ਸ਼ਾਨ ਹੈ ਦਸਤਾਰ ਨੂੰ ਉੱਚਾ ਚੱਕ ਕੇ ਲੈ ਕੇ ਜਾ ਰਿਹਾ ਬਿਲਕੁਲ ਸਰ ਤਾਂ ਕੀ ਕਹਿਣਾ ਚਾਹੂਗੇ ਹੋਰ ਮਦਰ ਜਿਹੜੀਆਂ ਨੇ ਹੋਰ ਮਾਵਾਂ ਨੂੰ ਕਿ ਬੱਚਿਆਂ ਨੂੰ ਜਿਹੜੇ ਕਹਿੰਦੇ ਨੇ ਕਿ ਸਿੱਖੀ ਦੇ ਨਾਲ ਜੁੜਦੇ ਨਹੀਂ ਸਾਡੇ ਬੱਚੇ ਜਾਂ ਉਹ ਗੁਰਦੁਆਰਾ ਸਾਹਿਬ ਅਸੀਂ ਲੈ ਕੇ ਜਾਂਦੇ ਹਾਂ ਉੱਥੇ ਸਾਡੇ ਨਾਲ ਨਹੀਂ ਜਾਂਦੇ ਪੱਗਾਂ ਨਾਲ ਪਿਆਰ ਨਹੀਂ ਹੈਗਾ ਕੀ ਮੈਸੇਜ ਤੁਹਾਡੇ ਵੱਲੋਂ ਹੋਏਗਾ ਸਰ ਇਹ ਸਕੂਲ ਜਾਣ ਤੋਂ ਪਹਿਲੇ ਗੁਰਦੁਆਰਾ ਸਾਹਿਬ ਸੇ ਹੋ ਕੇ ਜਾਣਾ ਹੈ ਆਪਣੇ ਫਾਦਰ ਨਾਲ ਉਸ ਤੋਂ ਬਾਅਦ ਸਕੂਲ ਜਾਂਦਾ ਹੈ ਜੇ ਅਸੀਂ ਮਨਾ ਵੀ ਕਰਾਂਗੇ ਅੱਜ ਲੇਟ ਹੋ ਰਿਹਾ ਉਹ ਨਹੀਂ ਜਾਣਾ ਬਟ ਇਹ ਨਹੀਂ ਮੈਂ ਗੁਰਦੁਆਰਾ ਸਾਹਿਬ ਹੋ ਕੇ ਮੈਂ ਫਿਰ ਸਕੂਲ ਜਾਵਾਂਗਾ ਉਸ ਤੋਂ ਬਾਅਦ ਇਹ ਲੈਂਦਾ ਬੱਚੇ ਮੋਬਾਈਲ ਸਾਰੇ ਲੈਂਦੇ ਇਹ ਵੀ ਲੈਂਦਾ ਇਹ YouTube ਤੇ ਪਕ ਬਣ ਨਹੀਂ ਸਕਦਾ ਕਿ ਕਿੱਦਾਂ ਬਣਨੀ ਹੈ ਪਕ YouTube ਤੋਂ ਦੇਖ ਦੇ ਕੇ ਪਕ ਬੰਦਾ ਰਿਹਾ ਆਪਣੇ ਆਪ ਹੀ ਕਿਸੇ ਕੰਪੀਟੀਸ਼ਨ ਦੇ ਵਿੱਚ ਪਾਰਟ ਲੇਤਾ ਹਰੇ ਤੱਕ ਇਹ ਇੱਕ ਕਾਰਾਟੇ ਵੀ ਖੇਡਦਾ ਸਰ ਅੱਛਾ ਕਾਰਾਟੇ ਵੀ ਖੇਡਦਾ ਨਹੀਂ ਛੜੀਏ ਇਸ ਵਿੱਚ ਹੀ ਵਾਂਟ 5 ਮੈਡਲਸ 3 ਗੋਲਡ ਮੈਡਲਸ 1 ਬ੍ਰੋਨਜ਼ ਐਂਡ 1 ਸਿਲਵਰ ਮੈਡਲ ਇਨ ਕਾਰਾਟੇ ਹਾਂਜੀ ਇਨ ਕਾਰਾਟੇ ਵੈਰੀ ਗੁੱਡ ਮਤਲਬ ਇਨਾ ਟੈਲੈਂਟ ਛੋਟੇ ਜਿਹੇ ਬੱਚੇ ਦੇ ਵਿੱਚ ਤੇ ਜੋ ਤੁਸੀਂ ਇਹਦੀ ਗੱਲਬਾਤ ਸੁਣੀ ਹੈ ਉਹ ਬੱਚੇ ਨੇ ਖੁਦ ਆਪ ਕੀਤੀ ਹੈ ਗੱਲ ਇਦਾਂ ਨਹੀਂ ਹੈ ਕਿ ਹਾਂ ਉਹਨੂੰ ਕਿਹਾ ਹੋਵੇ ਕਿਸੇ ਨੇ ਇਹ ਬੱਚੇ ਨੂੰ ਇਨਾ ਪਿਆਰ ਹੈ ਪੱਗ ਦੇ ਨਾਲ ਬੇਟਾ ਤੁਸੀਂ ਇੰਨੀ ਛੋਟੀ ਏਜ ਦੇ ਵਿੱਚ ਪੱਗ ਆਪੇ ਬਨ ਲੰਨੇ ਹੋ ਚਾਚੂ ਨੂੰ ਦੇਖ ਕੇ ਪੱਗ ਬੰਨਦੇ ਸੀਗੇ ਤੁਸੀਂ ਬਾਕੀ ਬੱਚਿਆਂ ਨੂੰ ਕੀ ਕਹੋਗੇ ਕਿ ਤੂੰ ਵੀ ਪੱਗ ਬੰਨ੍ਹਿਆ ਕਰੋ ਤੁਸੀਂ ਵੀ ਬਾਕੀ ਬੱਚੇ ਜਿਹੜੇ ਪੱਗ ਨਹੀਂ ਬੰਨ੍ਹਦੇ ਉਹਨਾਂ ਨੂੰ ਕੀ ਕਹੋਗੇ ਪੱਗ ਬੰਨ੍ਹਿਆ ਕਰੋ ਪੱਗ ਸੋਹਣੀ ਲੱਗਦੀ ਹੈ ਤੁਸੀਂ ਕਰਾਟੇ ਵੀ ਖੇਡਦੇ ਹੋ ਇਹ ਤੂੰ ਸਿੱਖਿਆ ਸੀ ਆਪਾ ਕੋਲ ਕਾਰਾਟੇ ਵੀ ਪਾਪਾ ਕੋਲੋਂ ਸਿੱਖੇ ਨੇ ਕਾਰਾਟੇ ਅਕੈਡਮੀ ਜੁਆਇਨ ਕਰਾਈ ਵੀ ਹੈ ਉੱਥੇ ਤੇ ਅੱਗੇ ਹੁਣ ਤੁਹਾਡਾ ਕੀ ਹੈਗਾ ਮਤਲਬ ਕੀ ਸੋਚਿਆ ਕਿ ਬੱਚੇ ਨੂੰ ਜੇ ਬਈ ਇਨੀ ਸੋਣੀ ਪੱਗ ਬੰਨਦਾ ਹੈ ਜਾਂ ਕਾਰਾਟੇ ਖੇਡਦਾ ਹੈ ਤਾਂ ਅੱਗੇ ਤੁਹਾਨੂੰ ਕੀ ਇੱਕ ਇਹਦਾ ਡ੍ਰੀਮ ਹੈ ਤਾਂ ਲੈ ਕੇ ਚੱਲ ਰਹੇ ਹੋ ਕਿ ਕਿੱਥੇ ਇੱਕ ਤੱਕ ਲੈ ਕੇ ਜਾਣਾ ਨੈਕਸਟ ਟਾਈਮ ਮੈਂ ਬਿਆਸ ਤੋਂ ਆਈ ਬੇਸਿਕਲੀ ਮੈਂ ਐਕਸਮ ਲੁਧਿਆਣੇ ਆਵਾਂਗੀ ਫਿਰ ਮੈਂ ਜੱਸੀ ਸਰਕੋਲੀ ਨੂੰ ਐਕਟਿੰਗ ਕਲਾਸਸ ਲਈ ਜੁਆਇਨ ਕਰਾਂਗੀ ਅੱਛਾ ਹਾਂਜੀ ਤਾਂ ਤੁਸੀਂ ਦੇਖਿਆ ਕਿਸ ਤਰੀਕੇ ਨਾਲ ਇੰਨੀ ਛੋਟੀ ਉਮਰ ਦੇ ਵਿੱਚ ਬੱਚਾ ਜਿਹੜਾ ਹੈ ਉਹ ਪੱਗ ਵੀ ਬੰਦਦਾ ਹੈ ਉਹਨੂੰ ਪਿਆਰ ਹੈ ਪੱਗ ਦੇ ਨਾਲ ਬੇਸਿਕਲੀ ਕਿ ਤੱਕੇ ਨਾਲ ਨਹੀਂ ਕਹਿਣਾ ਪੈਂਦਾ ਕਿ ਪੱਗ ਬੰਨਣੀ ਆ ਜਾਂ ਪਟਕਾ ਬੰਨਣਾ ਆ ਜਾਂ ਦਸਤਾਰ ਬੰਨਣਾ ਬੱਚੇ ਨੂੰ ਖੁਦ ਪਿਆਰ ਹੈ ਅੱਜ ਦੇ ਸਾਈਡ ਦੇ ਜਿਹੜੇ ਆਉਣ ਵਾਲੇ ਬੱਚੇ ਨੇ ਪੇਰੈਂਟਸ ਨੂੰ ਇਹੀ ਜਿਹੜਾ ਰਿਕੁਐਸਟ ਹੈ ਕਿ ਬੱਚਿਆਂ ਨੂੰ ਜੇ ਆਪਾਂ ਇਸ ਏਜ ਤੋਂ ਹੀ ਨਾਲ ਲਾਵਾਂਗੇ ਦਸਤਾਰਾਂ ਦੇ ਪੱਗ ਦੇ ਤਾਂ ਬੱਚੇ ਜਿਹੜਾ ਉਹਨਾਂ ਦੇ ਅੰਦਰ ਪਿਆਰ ਜਾਗੇਗਾ ਇਸ ਚੀਜ਼ ਦਾ ਨਹੀਂ ਤਾਂ ਫਿਰ ਕੀ ਹੁੰਦਾ ਹੈ ਕਿ ਜਦੋਂ ਬੱਚੇ ਵੱਡੇ ਹੋ ਜਾਂਦੇ ਨੇ ਸੰਗਤ ਦਾ ਅਸਰ ਇਹੋ ਜਿਹਾ ਹੋ ਜਾਂਦਾ ਹੈ ਉਸ ਟਾਈਮ ਮਾਪਿਓ ਕਹਿੰਦੇ ਨੇ ਕਿ ਬੱਚੇ ਸਾਡੇ ਕਹਣੇ ਤੋਂ ਬਾਹਰ ਹੋ ਗਏ ਪਰ ਛੋਟੀ ਉਮਰ ਦੇ ਵਿੱਚ ਧਿਆਨ ਨਹੀਂ ਰੱਖਿਆ ਜਾਂਦਾ ਤਾਂ ਜਰੂਰ ਜਿਹੜਾ ਹੈ ਅਸੀਂ ਹੁਣ ਤੁਹਾਡੀ ਗੱਲਬਾਤ ਕਰਵਾਨੇ ਆ ਉਹ ਜਸੀ ਸਰ ਨਾਲ ਜਿਹੜੇ ਇਹਦੇ ਟੀਚਰ ਨੇ ਜਿਨ੍ਹਾਂ ਨੇ ਇਦਾਂ ਦੇ ਹੋਰ بڑے ਬੱਚਿਆਂ ਨੂੰ ਜਿਹੜਾ ਪੱਗ ਬੰਨਣੀ ਸਿਖਾਈਏ ਛੋਟੇ ਜੇ ਬੱਚੇ ਨੂੰ ਜਿਹੜਾ ਦਸਤਾਰ ਸਿਖਾਉਣ ਵਾਲੇ ਅੱਜ ਜਿਹੜੇ ਉਹਦੇ ਮਾਸਟਰ ਨੇ ਸਰ ਨੇ ਉਹਨਾਂ ਨਾਲ ਗੱਲਬਾਤ ਕਰਦੇ ਆ ਸਵਾਗਤ ਹੈ ਜੀ ਵਾਹਿਗੁਰਜੀ ਖਾਲਸਾ ਵਾਹਿਗੁਰਜੀ ਕੀ ਫਤਿਹ ਵਿਜੀ ਅਸੀਂ ਇਹਦਾ ਤਾਂ ਟੈਲੈਂਟ ਦੇਖ ਲਿਆ ਛੋਟੇ ਜਿਹੇ ਬੱਚੇ ਦਾ ਕਿ ਇੰਨੀ ਸੋਹਣੀ ਪੱਗ ਬੰਨੀ ਆ ਆਪਣੇ ਹੱਥੀ ਪੂਣੀ ਪਹਿਲਾਂ ਕੀਤੀ ਫਿਰ ਪੱਗ ਬੰਨੀ ਜੀ ਤੁਹਾਡੇ ਕੋਲੇ ਬੱਚਾ ਆਇਆ ਸੀਗਾ ਕਿੱਦਾਂ ਲੱਗਦਾ ਹੈ ਕਿ ਇਦਾਂ ਦੇ ਛੋਟੇ ਜਿਹੇ ਬੱਚੇ ਪੱਗ ਬੰਨਣੀ ਸਿੱਖਦੇ ਨੇ ਪਿਆਰ ਅੰਦਰੋਂ ਉੱਠਦਾ ਇਹਨਾਂ ਦੇ ਕਿੱਦਾਂ ਦਾ ਲੱਗਦਾ ਬਹੁਤ ਖੁਸ਼ੀ ਹੁੰਦੀ ਹੈ ਬਹੁਤ ਇੱਕ ਐਕਸਾਈਟਮੈਂਟ ਆਉਂਦੀ ਹੈ ਅੰਦਰ ਕਿ ਯਾਰ ਅਸੀਂ ਕੁਝ ਬੱਚਿਆਂ ਨੂੰ ਦੇ ਸਕੇ ਕਿ ਗੁਰੂ ਸਾਹਿਬ ਨੇ ਦੇਖੋ ਸਾਨੂੰ ਗੁਣ ਬਖਸ਼ਿਆ ਹਨ ਗੁਰੂ ਸਾਹਿਬ ਕਹਿੰਦੇ ਵੀ ਜਿਹੜਾ ਤੁਹਾਡੇ ਅੰਦਰ ਗੁਣ ਹੈ ਉਹ ਵੰਡਣਾ ਜ਼ਰੂਰ ਚਾਹੀਦਾ ਲੁਕੋ ਕੇ ਨਹੀਂ ਰੱਖਣਾ ਚਾਹੀਦਾ ਤੇ ਇਹ ਅਗਰ ਅਸੀਂ ਗੁਣ ਬੱਚਿਆਂ 'ਚ ਵੰਡ ਰਹੇ ਹਾਂ ਤੇ ਇਹ ਸਾਡਾ ਆਣ ਵਾਲਾ ਟਾਈਮ ਹੈ ਆਣ ਲਈ ਪਨੀਰੀ ਹੈ ਸਾਡੀ ਹਨਾ ਇਹਨਾਂ ਨੇ ਸਾਡੀ ਜਨਰੇਸ਼ਨ ਨੂੰ ਸੰਭਾਲਣਾ ਜੇ ਇੰਨੇ ਛੋਟੇ ਛੋਟੇ ਬੱਚੇ ਪੱਗਾ ਬਣਨ ਲੱਗ ਜਾਣਗੇ ਤਾਂ ਵੱਡੇ ਬੱਚਿਆਂ ਨੂੰ ਇੱਕ ਇੱਕ ਚੈਲੰਜ ਮਿਲਦਾ ਹੈ ਕਿ ਯਾਰ ਅਸੀਂ 12ਵੀਂ 'ਚ ਹੋ ਗਏ ਅਸੀਂ 10ਵੀਂ 'ਚ ਹੋ ਗਏ ਸਾਡੇ ਸਿਰ ਤੇ ਪੱਗ ਐਨੀ ਦੇਖੋ ਛੋਟੇ ਜਿਹੇ ਬੱਚੇ ਜਿਵੇਂ ਅਸੀਂ ਵੀਡੀਓ ਦੇਖ ਰਹੇ ਹਾਂ ਤੇ ਬੱਚਾ ਕਿੰਨੀ ਸੋਹਣੀ ਪ ਕਨਵੈਂਟ ਸਕੂਲ ਤੇ ਬੱਚੇ ਜਿਹੜੇ ਆ ਰਹੇ ਆ ਉਹ 10ਵੀਂ ਕਲਾਸ ਦੇ 12ਵੀਂ ਕਲਾਸ ਦੇ ਬੱਚੇ ਉਹਨੇ ਪੇਰੈਂਟਸ ਪਤਾ ਹੀ ਕਹਿੰਦੇ ਆ ਅ ਸਰ ਬੱਚੇ ਨੂੰ ਪਟਕਾ ਸਿਖਾਣਾ ਮੈਨੂੰ ਬੜੀ ਹੈਰਾਨੀ ਹੁੰਦੀ ਆ ਯਾਰ ਇਹ ਉਮਰ ਤਾਂ ਇਹਨਾਂ ਦੀਆਂ ਪੱਗਾ ਵਾਲੀਆਂ ਨੇ ਤੇ ਹੁਣ ਤੱਕ ਇਹਨਾਂ ਨੂੰ ਪੱਗਾ ਆਇ ਨਹੀਂ ਚਾਹੀਦੀਆਂ ਉਹ ਪਟਕੇ ਸਿਖਣ ਹੁੰਦੇ ਨੇ ਜੀ ਤੋਂ ਉਤੋਂ ਸਮਝ ਆਉਂਦੀ ਏ ਕਿ ਸਾਡੇ ਪੇਰੈਂਟਸ ਦੀ ਵੀ ਕਮੀ ਐ ਤੇ ਸਾਡੇ ਸਕੂਲਾਂ ਦੇ ਵਿੱਚ ਇਹ ਕਮੀ ਐ ਕਿ ਅਸੀਂ ਸਕੂਲਾਂ ਵਿੱਚ ਕੰਪਲਸਰੀ ਨਹੀਂ ਕਰ ਰਹੇ ਇੱਕ ਚੀਜ਼ ਦੇਖਣ ਵਾਲੀ ਹੈ ਕਿ ਜੇ ਆਪਾਂ ਇੱਥੇ ਪੰਜਾਬ 'ਚ ਬੈਠੇ ਆਂ ਬਲੂਧਿਆਣੇ 'ਚ ਆ ਇਸ ਤਰ੍ਹਾਂ ਜੀ ਇੱਥੋਂ ਦੇ ਸਕੂਲਾਂ ਦਾ ਹੀ ਇਹ ਹਾਲ ਹੈ ਅਸੀਂ ਕਿੱਦਾਂ ਇਹ ਮੰਨ ਸਕਦੇ ਆ ਕਿ ਜਿਹੜੇ ਇਸ ਸਟਰੀਟ ਤੋਂ ਬਾਹਰ ਦੇ ਬੱਚੇ ਨੇ ਸਰਦਾਰ ਨੇ ਜਿਹੜੇ ਉਹ ਪੱਗਾ ਬੰਨ ਕੇ ਰੱਖਣਗੇ ਕੁਝ ਵੀ ਨਹੀਂ ਹੈ ਜੀ ਬਿਲਕੁਲ ਉਮੀਦ ਹੀ ਨਹੀਂ ਹੈ ਕਿਉਂਕਿ ਪੰਜਾਬ ਪੰਜਾਬ ਹੀ ਸਾਡੀ ਇੱਕ ਇਹੋ ਜਿਹੀ ਧਰਤੀ ਹੈ ਜਿੱਥੋਂ ਸਾਰੀ ਸਰਦਾਰੀ ਸਿੱਖੀ ਪਰਫੁੱਲਤ ਹੋਈ ਹੈ ਸਾਡਾ ਪੰਜਾਬ ਬਹੁਤ ਵੱਡਾ ਚਮਾਰ ਰਣਜੀਤ ਸਿੰਘ ਦੇ ਟਾਈਮ